ਸਭ ਤੋਂ ਪਹਿਲਾਂ ਤਾਂ ਕੱਲ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ। ਮੈਂ ਸਾਰੇ ਇੱਥੇ ਆਏ ਸੱਜਣਾਂ ਨੂੰ, ਬਟਾਲਾ ਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਦਿੰਦਾ ਤੇ ਤੁਹਾਡੇ ਸਾਰਿਆਂ ਦਾ ਵੀ ਇੱਥੇ ਆਉਣ ਤੇ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬਟਾਲਾ ਪੁਲਿਸ ਵੱਲੋਂ ਪਿਛਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਮੋਬਾਈਲ ਜਿਹੜੇ ਲੋਕਾਂ ਦੇ ਖੋਏ ਸੀਗੇ, ਉਹਨਾਂ ਨੂੰ ਰਿਟਰਨ ਕੀਤੇ ਹੈ ਤੇ ਅੱਜ ਵੀ ਇੱਕ ਨਵੇਂ ਸਾਲ ਦੇ ਤੋਹਫੇ ਦੀ ਤਰ੍ਹਾਂ ਅਸੀਂ ਸਾਢੇ ਤਿੰਨ ਸੌ ਦੇ ਕਰੀਬ ਮੋਬਾਈਲ ਜਿਹੜੇ ਹੈਗੇ ਆ ਤੁਹਾਨੂੰ ਰਿਟਰਨ ਕਰਨ ਜਾ ਰਹੇ ਹਾਂ, ਜਿਹੜੇ ਖੋਏ ਸੀਗੇ। ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲਾਂ ਦੱਸ ਰਹੇ ਸੀ ਕਿ ਮੋਬਾਈਲ ਸਿਰਫ ਇੱਕ ਐਂਟੀਟੀ ਨਹੀਂ ਹੁੰਦੀ, ਬਟ ਉਹਦੇ ਨਾਲ ਬਹੁਤ ਜ਼ਿਆਦਾ ਤੁਹਾਡਾ ਡੇਟਾ, ਤੁਹਾਡੀਆਂ ਯਾਦਾਂ, ਬਹੁਤ ਕੁਝ ਜੁੜਿਆ ਹੁੰਦਾ ਹੈ। ਇਸ ਕਰਕੇ ਮੈਂ ਬਟਾਲਾ ਪੁਲਿਸ ਦੀ ਇਹ ਬਹੁਤ ਵੱਡੀ ਪ੍ਰਾਪਤੀ ਮੰਨਦਾ। ਮੈਨੂੰ ਪਤਾ ਲੱਗਿਆ ਸੀ ਕਿ ਜਿਹੜੇ ਹੁਣ ਅਸੀਂ ਮੋਬਾਈਲ ਰਿਟਰਨ ਕਰ ਰਹੇ ਹਾਂ, ਇਹਦੀ ਕੀਮਤ ਕੁਝ ਸੱਠ ਲੱਖ ਰੁਪਏ ਦੇ ਨੇੜੇ ਹੈਗੀ ਹੈ ਤੇ ਪੂਰੇ ਸਾਲ ਦੇ ਵਿੱਚ ਤੇਰਾਂ ਸੌ ਪੰਜਾਹ ਅਸੀਂ ਮੋਬਾਈਲ ਰਿਟਰਨ ਕੀਤੇ ਹੈ, ਜਿਹਦੀ ਕੀਮਤ ਦੋ ਕਰੋੜ ਸੱਠ ਲੱਖ ਦੇ ਨੇੜੇ ਹੈਗੀ ਹੈ। ਤੇ ਮੈਂ ਇਸ ਇਵੈਂਟ ਦੇ ਨਾਲ ਨਾਲ ਤੁਹਾਨੂੰ ਬਟਾਲਾ ਪੁਲਿਸ ਦੀ ਜੋ ਪਿਛਲੇ ਸਾਲ ਦੀ ਕਾਰਜਕਾਰੀ ਰਹੀ ਹੈ ਨਸ਼ਿਆਂ ਦੇ ਵਿਰੁੱਧ, ਉਹਦੇ ਬਾਰੇ ਵੀ ਕੁਝ ਦੱਸਣਾ ਚਾਹਾਂਗਾ। ਪਿਛਲੇ ਸਾਲ ਬਾਰਾਂ ਸੌ ਉੱਨੀ ਦੇ ਕਰੀਬ ਐਨਡੀਪੀਐਸ ਦੇ ਪਰਚੇ ਜਿਹੜੇ ਹੈਗੇ ਆ ਬਟਾਲਾ ਪੁਲਿਸ ਵੱਲੋਂ ਰਜਿਸਟਰ ਕੀਤੇ ਗਏ ਹੈ ਤੇ ਦੋ ਹਜ਼ਾਰ ਦੋ ਸੌ ਛਿਆਹਠ ਬੰਦਿਆਂ ਨੂੰ ਅਕਿਊਜ਼ਡ ਨੂੰ ਅਰੈਸਟ ਕਰਕੇ ਜੇਲ੍ਹਾਂ ਦੇ ਵਿੱਚ ਭੇਜਿਆ ਗਿਆ ਹੈ। ਇਹਦੇ ਨਾਲ ਹੀ ਜਿਹੜੇ ਡਰੱਗ ਸਮਗਲਰਸ ਹੈਗੇ ਆ, ਉਹਨਾਂ ਦੀ ਅਠਾਹਠ ਐਫ ਦੇ ਅੰਡਰ ਪ੍ਰਾਪਰਟੀ ਪੈਂਤੀ ਕਰੋੜ ਦੀ ਜਿਹੜੀ ਹੈਗੀ ਹੈ ਸੀਜ਼ ਕੀਤੀ ਹੈ ਤੇ ਬਾਈ ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ ਉਹ ਫੋਰਫੀਚਰ ਕੀਤੀ ਹੈਗੀ ਹੈ। ਇਹਦੇ ਨਾਲ ਨਾਲ ਹੀ ਜਿਹੜੇ ਇਸ ਨਸ਼ੇ ਦੀ ਦਲਦਲ ਚੋਂ ਸਾਡੇ ਨੌਜਵਾਨ ਬਾਹਰ ਆਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਅਸੀਂ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਨੂੰ ਵੀ ਫੈਸਿਲਿਟੇਟ ਕੀਤਾ ਹੈਗਾ। ਟੋਟਲ ਬੱਤੀ ਸੌ ਅੱਸੀ ਜਿਹੜੇ ਸਾਡੇ ਨੌਜਵਾਨ ਨੇ, ਉਹਨਾਂ ਨੂੰ ਅਸੀਂ ਓਟ ਸੈਂਟਰ ਦੇ ਵਿੱਚ ਰਜਿਸਟਰ ਕਰਵਾਇਆ ਹੈ ਤਾਂ ਕਿ ਉਹ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਆ ਸਕਣ। ਤੇ ਮੈਂ ਅ, ਆਪਣੇ ਪੂਰੇ ਬਟਾਲਾ ਪੁਲਿਸ ਦੇ ਜੀਓ ਸਾਹਿਬਾਨ, ਐਸਐਚਓ ਸਾਹਿਬਾਨ ਵੱਲੋਂ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਦਵਾਉਂਦਾ ਕਿ ਆਉਣ ਵਾਲੇ ਸਾਲ ਦੇ ਵਿੱਚ ਵੀ ਸਾਡੀ ਬਟਾਲਾ ਪੁਲਿਸ ਇਸੇ ਤਰ੍ਹਾਂ ਮਿਹਨਤ ਕਰੇਗੀ ਤੇ ਇਸੇ ਤਰ੍ਹਾਂ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਅਸੀਂ ਲੜਦੇ ਰਹਾਂਗੇ। ਧੰਨਵਾਦ ਜੀ।
ਓਏ ਸਾਰੇ ਭਰਾ ਨੇ।
ਤੇ ਕਈ ਮੈਨੂੰ ਪਿਆਰ ਨਾਲ ਨਿੱਕਾ ਘੁੱਗੀ ਵੀ ਕਹਿੰਦੇ ਆ। ਉਹ ਤੁਸੀਂ ਮੈਨੂੰ ਇੰਸਟਾਗ੍ਰਾਮ, ਫੇਸਬੁੱਕ ਔਰ YouTube ਤੇ ਅਕਸਰ ਹੀ ਵੇਖਦੇ ਹੋਵੋਗੇ। ਉਹ ਨਾਲੇ ਅੱਜ ਤੇ ਤੁਹਾਨੂੰ ਤੁਹਾਡੇ ਫੋਨ ਮਿਲਨੇ ਆ। ਉਹ ਤੁਹਾਨੂੰ ਤੇ ਆਪਣੇ ਵਿਆਹ ਜਿੰਨਾ ਚਾਅ ਹੋਣਾ ਚਾਹੀਦਾ ਵਾ, ਤੇ ਤੁਸੀਂ ਸਿੱਲੇ ਸਿੱਲੇ ਬੜੇ ਬੈਠੇ ਜੇ। ਫੇਰ ਇੱਕ ਵਾਰੀ ਬਟਾਲਾ ਪੁਲਿਸ ਦੇ ਨਾਮ ਤੇ ਜ਼ੋਰਦਾਰ ਤਾੜੀ ਜ਼ਰੂਰ ਮਾਰ ਦਿਓ। ਜਿਨ੍ਹਾਂ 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 ਨੇ ਤੁਹਾਨੂੰ ਇਹ ਫੋਨ ਲੱਭ ਕੇ ਦਿੱਤੇ ਆ, ਜਿਨ੍ਹਾਂ ਜਿਨ੍ਹਾਂ ਨੇ ਤਾੜੀ ਨਾ ਮਾਰੀ, ਉਹਨਾਂ ਨੂੰ ਫਿਰ ਫੋਨ ਨਹੀਂ ਜੇ ਮਿਲਣਾ। ਮਾਰ ਦੋ ਇੱਕ ਵਾਰੀ ਹੋਰ।
ਤੇ ਦੋਸਤੋ, ਤੁਹਾਨੂੰ ਪਤਾ ਹੀ ਆ ਕਿ ਬਟਾਲਾ ਪੁਲਿਸ ਹਰ ਤਿੰਨ ਚਾਰ ਮਹੀਨਿਆਂ ਬਾਅਦ ਹਜ਼ਾਰਾਂ ਲੋਕਾਂ ਦੇ ਫੋਨ ਲੱਭ ਕੇ ਦਿੰਦੇ ਆ। ਤੇ ਤੁਸੀਂ ਮੇਰੇ ਵੀਰ ਤਗੜੇ ਹੋ ਕੇ ਗਵਾਈ ਜਾਓ ਵੀ ਬਟਾਲਾ ਪੁਲਿਸ ਨੇ ਲੱਭ ਹੀ ਦੇਣੇ ਆ। ਇਹ ਹੱਸ ਲਿਆ ਕਰੋ ਯਾਰ, ਤਾੜੀ ਮਾਰ ਦਿਆ ਕਰੋ ਯਾਰ। ਤੇ ਦੋਸਤੋ, ਤੁਸੀਂ ਕਦੀ ਇਹ ਕਹਾਵਤ ਤੇ ਸੁਣੀ ਹੋਣੀ ਆ ਵੀ ਕਦੀ ਗੰਗਾ ਗਈਆਂ ਹੱਡੀਆਂ ਵਾਪਸ ਨਹੀਂ ਆਉਂਦੀਆਂ, ਪਰ ਸਾਡੇ ਐਸਐਸਪੀ ਸਾਹਿਬ ਤੇ ਬਟਾਲਾ ਪੁਲਿਸ ਨੇ ਗੰਗਾ ਗਈਆਂ ਹੱਡੀਆਂ ਵਾਪਸ ਲੈ ਆਂਦੀਆਂ ਜੇ। ਮਤਲਬ ਕਿ ਅੱਜ ਤੁਹਾਨੂੰ ਤੁਹਾਡੇ ਸਾਰੇ ਫੋਨ ਮਿਲ ਜਾਣੇ ਆ। ਤੇ ਮੈਂ ਬਸ ਐਸਐਸਪੀ ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਵੀ ਐਸਐਸਪੀ ਸਾਹਿਬ, ਤੁਸੀਂ ਬਸ ਐਦਾਂ ਹੀ ਨੇਰੀਆਂ ਲਿਆਈ ਜਾਓ ਤੇ ਜਿਹੜੇ ਜਿਹੜੇ ਕ੍ਰਾਈਮ ਕਰਦੇ ਆ ਉਹਨਾਂ ਨੂੰ ਨੱਥ ਪਾਈ ਜਾਓ। ਧੰਨਵਾਦ।
ਗਿਆਰਾਂ ਤੋਂ ਵੀਹ ਤੱਕ, ਅੱਠ ਨੰਬਰ, ਚਲੋ ਪਿੱਛੇ ਭੈਣ ਜੀ। ਇੱਧਰ। ਗਿਆਰਾਂ ਤੋਂ ਵੀਹ ਤੱਕ ਆ ਜਾਓ ਜੀ, ਗਿਆਰਾਂ ਤੋਂ ਵੀਹ ਤੱਕ ਜਲਦੀ ਆ ਜਾਓ ਮੇਰੇ ਵੀਰ, ਆ ਜਾਓ। ਕਿੰਨਾ ਨੰਬਰ ਜੀ? ਹਾਂਜੀ, ਆ ਚਲੋ ਚਲੋ ਅੱਗੇ ਚਲੋ। ਜਲਦੀ ਆਓ ਜੀ, ਜਲਦੀ ਆ ਜਾਓ ਭੈਣਾ, ਆ ਜਾਓ। ਆ ਮੇਰੇ ਪਿੱਛੋਂ ਦੀ ਹੋ ਕੇ ਇੱਥੇ ਚਲੋ, ਆ ਵੀਰ ਦੇ ਪਿੱਛੇ ਪਿੱਛੇ ਆ ਜਾਓ ਬਾਬੂ ਜੀ, ਆ ਜਾਓ, ਆ ਜਾਓ, ਜਲਦੀ ਆਓ। ਕਿੰਨਾ ਨੰਬਰ ਜੀ? ਪੰਦਰਾਂ ਨੰਬਰ, ਚਲੋ ਪਿੱਛੇ ਆ ਜਾਓ, ਆ ਜਾਓ। ਇੱਥੇ ਇੱਥੇ ਆਓ, ਅੱਗੇ ਆਓ ਮੇਰੇ ਪਿੱਛੇ।
ਸਰ।
ਕਰੀਏ ਜੀ ਸ਼ੁਰੂ?
ਜੀ।
ਜੀ ਸਰ, ਦੱਸ ਦਿਓ ਅੱਜ ਦੀ।
ਇਹ ਜੀ ਨਵਾਂ ਸਾਲ ਦੀ ਸ਼ੁਰੂਆਤ ਤੇ ਇੱਕ ਬਟਾਲਾ ਪੁਲਿਸ ਦਾ ਇੱਕ ਉਪਰਾਲਾ ਹੈਗਾ। ਜਿਵੇਂ ਕਿ ਤੁਸੀਂ ਦੇਖਿਆ ਕਿ ਅਸੀਂ ਜਿਹੜਾ ਸਾਢੇ ਤਿੰਨ ਸੌ ਦੇ ਮੋਬਾਈਲ ਕਰੀਬ ਅਸੀਂ ਰਿਕਵਰ ਕੀਤੇ ਹੈਗੇ ਆ, ਤੇ ਉਹ ਅੱਜ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਰਿਟਰਨ ਕਰਨ ਜਾ ਰਹੇ ਹਾਂ। ਤੇ ਇਹਨਾਂ ਦੀ ਕੀਮਤ ਜਿਹੜੀ ਹੈਗੀ ਹੈ ਸੱਠ ਲੱਖ ਦੇ ਕਰੀਬ ਹੈਗੀ ਹੈ। ਤੇ ਪਹਿਲਾਂ ਵੀ ਬਟਾਲਾ ਪੁਲਿਸ ਵੱਲੋਂ ਬੜਾ ਅੱਛਾ ਇਸ ਤੇ ਵੀ ਸਾਰੇ ਸਾਲ ਦੇ ਵਿੱਚ ਕੰਮ ਕੀਤਾ ਗਿਆ। ਸਾਰੇ ਸਾਲ ਦੇ ਵਿੱਚ ਸਾਢੇ ਤੇਰ੍ਹਾਂ ਸੌ ਦੇ ਕਰੀਬ ਮੋਬਾਈਲ ਜਿਹੜੇ ਹੈਗੇ ਹੈ ਕਰਕੇ ਅਸੀਂ ਰਿਕਵਰ ਕਰਕੇ ਵਾਪਸ ਕੀਤੇ ਹੈ, ਤੇ ਇਹਦੀ ਜਿਹੜੀ ਕੀਮਤ ਹੈ ਕਰੀਬ ਢਾਈ ਕਰੋੜ ਦੇ ਕਰੀਬ ਹੈਗੀ ਹੈ। ਤੇ ਇਹਦੇ ਨਾਲ ਨਾਲ ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ, ਮੈਂ ਤੁਹਾਨੂੰ ਪਿਛਲੇ ਸਾਲ ਦੇ ਵਿੱਚ ਜੋ ਬਟਾਲਾ ਪੁਲਿਸ ਦੀ ਕਾਰਜਕਾਰੀ ਰਹੀ ਹੈ ਨਸ਼ਿਆਂ ਦੇ ਖਿਲਾਫ, ਉਹ ਵੀ ਦੱਸਣਾ ਚਾਹਾਂਗਾ। ਬਾਰਾਂ ਸੌ ਦੇ ਕਰੀਬ ਜਿਹੜੇ ਐਨ ਡੀ ਪੀ ਐਸ ਦੇ ਪਰਚੇ ਰਜਿਸਟਰ ਹੋਏ ਹੈਗੇ ਹੈ, ਤੇ ਬਾਈ ਸੌ ਦੇ ਕਰੀਬ ਜਿਹੜੇ ਅਕਿਊਜ਼ ਫੜ ਕੇ ਅਸੀਂ ਜੇਲ੍ਹਾਂ ਦੇ ਵਿੱਚ ਭੇਜੇ ਹੈ, ਤੇ ਪੈਂਤੀ ਕਰੋੜ ਦੇ ਨਜ਼ਦੀਕ ਪ੍ਰਾਪਰਟੀ ਜਿਹੜੀ ਹੈਗੀ ਹੈ ਅਸੀਂ ਫੋਰਫਿਟ ਕੀਤੀ ਹੈ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਇਸ ਸਾਲ ਵੀ ਜਿਹੜਾ ਹੈਗਾ ਬਟਾਲਾ ਪੁਲਿਸ ਇਸੇ ਤਰ੍ਹਾਂ ਨਸ਼ਿਆਂ ਦੇ ਖਿਲਾਫ ਜੰਗ ਜਾਰੀ ਰੱਖੇ।
ਸਰ, ਜਿਸ ਤਰੀਕੇ ਨਾਲ ਦੇਖਿਆ ਅੰਦਰ ਮੋਬਾਈਲ ਲੈਣ ਆਏ ਆ, ਕਈਆਂ ਨੇ ਕਿਸ਼ਤਾਂ ਦੇ ਇੰਸਟਾਲਮੈਂਟ ਤੇ ਲਏ ਜਾਂਦੇ ਆ ਫੋਨ। ਇੱਕ ਭੈਣ ਆ ਜਿਨ੍ਹਾਂ ਨੇ ਇੰਸਟਾਲਮੈਂਟ ਤੇ ਲਿਆ, ਇੱਕ ਹੀ ਕਿਸ਼- ਕਿਸ਼ਤ ਪਹਿਲੀ ਗਈ ਸੀ, ਅੱਜ ਉਹਦਾ ਵੀ ਫੋਨ ਮਿਲ ਗਿਆ ਉਹਨੂੰ।
ਬਿਲਕੁਲ ਜੀ, ਮੋਬਾਈਲ ਦੇ ਨਾਲ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਬਹੁਤ ਹੀ ਇਮੋਸ਼ਨਸ ਲੋਕਾਂ ਦੇ ਜੁੜੇ ਹੁੰਦੇ ਆ। ਮੈਨੂੰ ਹੁਣੀ ਆਫੀਸਰ ਦੱਸ ਰਹੇ ਸੀਗੇ ਕਿ ਕਿਸੇ ਦਾ ਮੋਬਾਈਲ ਬਿਹਾਰ ਤੋਂ ਰਿਕਵਰ ਕੀਤਾ ਹੈਗਾ, ਕਿਸੇ ਦਾ ਮਹਾਰਾਸ਼ਟਰ ਤੋਂ ਕੀਤਾ, ਤੇ ਇੱਕ ਭੈਣ ਸੀਗੀ ਜਿਹਦਾ ਪਰਸ ਵੀ ਨਾਲ ਗਵਾਚ ਗਿਆ ਸੀ ਤੇ ਉਹਨਾਂ ਦੇ ਨਾਲ ਏ ਟੀ ਐਮ ਤੇ ਕਾਗਜ਼ ਵੀ ਵਿੱਚ ਸੀਗੇ, ਤੇ ਉਹ ਸਾਰਾ ਪਰਸ ਹੀ ਅਸੀਂ ਪੂਰਾ ਦਾ ਪੂਰਾ ਰਿਕਵਰ ਕੀਤਾ ਹੈਗਾ। ਤੇ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਬਟਾਲਾ ਵਾਸੀਆਂ ਨੂੰ ਦੱਸਣਾ ਚਾਹਾਂਗਾ ਕਿ ਜੇ ਕਿਸੇ ਦਾ ਵੀ ਕੋਈ ਮੋਬਾਈਲ ਗੁੰਮਦਾ ਹੈਗਾ ਤਾਂ ਆਪਣੀ ਸਾਂਝ ਕੇਂਦਰ ਦੇ ਵਿੱਚ ਜਾਂ ਥਾਣਿਆਂ ਦੇ ਵਿੱਚ ਉਹ ਆਪਣਾ ਡੱਬਾ ਲੈ ਕੇ ਪਹੁੰਚੋ। ਜਿਹੜਾ I M E number ਹੈ ਉਹ ਥਾਂ ਸਾਨੂੰ ਜ਼ਰੂਰ ਇਨਫੋਰਮ ਕਰੋ ਤਾਂ ਕਿ ਅਸੀਂ ਉਹਨੂੰ C E I R portal 'ਤੇ ਰਜਿਸਟਰ ਕਰ ਸਕੀਏ ਤੇ ਇਸੇ ਤਰ੍ਹਾਂ ਮੋਬਾਈਲ ਰਿਕਵਰ ਕਰਕੇ ਤੁਹਾਨੂੰ ਸਾਰਿਆਂ ਨੂੰ ਰਿਟਰਨ ਕਰ।
ਸਰ, ਚੈਨ ਸਿਸਟਮ ਹੁੰਦਾ, ਕਿੰਨਾ ਕੁ ਸਮਾਂ ਫਿਰ, ਕਿੰਨਾ ਕੁ ਟਾਈਮ, ਕਿੰਨੀ ਕੁ ਐਫਰਟ ਕਰਨੀ ਪੈਂਦੀ ਹੈ ਜਿਸ ਤਰੀਕੇ ਨਾਲ ਮੋਬਾਈਲ ਲੱਭੇ ਜੀ?
ਇਹ ਜੀ ਦੇਖੋ, ਇਹ ਮੈਂ ਬਿਲਕੁਲ ਜਿਹੜੀ ਸਾਡੀ ਟੀਮ ਸਾਰੀ ਲੱਗੀ ਹੈ under the supervision of S P investigation, ਉਹਨੂੰ ਮੈਂ ਐਪਰੀਸ਼ੀਏਟ ਕਰਾਂਗਾ ਤੇ ਨਾਲ ਸਾਡੇ ਡਿਪਟੀ ਸਾਹਿਬ ਨੇ, ਉਹਨੂੰ ਸਾਰੀ ਨੂੰ ਐਪਰੀਸ਼ੀਏਟ ਕਰਾਂਗਾ। ਬਿਲਕੁਲ ਇਹਦੇ ਵਿੱਚ ਐਫਰਟ ਲੱਗਦਾ ਹੈਗਾ। ਕੁਝ ਮੋਬਾਈਲ ਜਿਹੜੇ ਜਲਦੀ ਰਿਕਵਰ ਹੋ ਜਾਂਦੇ ਆ, ਜਿੱਦਾਂ ਮੈਂ ਦੱਸਿਆ ਕਿ ਹੋਰ ਸਟੇਟਾਂ ਤੋਂ ਵੀ ਮੋਬਾਈਲ ਰਿਕਵਰ ਕੀਤੇ ਆ, ਉਹਨੂੰ ਥੋੜ੍ਹਾ ਟਾਈਮ ਲੱਗ ਜਾਂਦਾ, ਬਟ ਇਹ ਸਾਡਾ ਵਾਅਦਾ ਹੈਗਾ ਕਿ ਅਸੀਂ ਪੂਰਾ ਤੋਂ ਪੂਰਾ ਐਫਰਟ ਕਰਾਂਗੇ ਕਿ ਸਭ ਦੇ ਮੋਬਾਈਲ ਜਿਹੜੇ ਹੈਗੇ ਉਹ ਰਿਕਵਰ।
Thank you.